ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ ਅੱਠਵੀਂ ਕਲਾਸ ਦੇ ਨਤੀਜਿਆਂ 'ਚੋਂ ਅੱਪਰਾ ਦੀਆਂ ਤਿੰਨ ਲੜਕੀਆਂ ਨੇ ਮਾਰੀਆਂ ਮੱਲਾਂ, ਇਲਾਕੇ ਭਰ ਦਾ ਨਾਮ ਕੀਤਾ ਰੋਸ਼ਨ। ਫਿਲੌਰ ਦੇ ਨਜ਼ਦੀਕ ਪਿੰਡ ਅੱਪਰਾ ਦੇ ਸਰਕਾਰੀ ਹਾਈ ਸਮਾਰਟ ਸਕੂਲ ਦੀਆਂ ਤਿੰਨ ਲੜਕੀਆਂ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਅੱਠਵੀਂ ਕਲਾਸ ਦੇ ਨਤੀਜਿਆਂ 'ਚੋਂ ਅੱਵਲ ਆਣ ਕੇ ਆਪਣੇ ਸਕੂਲ ਟੀਚਰਾਂ, ਆਪਣੇ ਮਾਪਿਆਂ ਅਤੇ ਇਲਾਕੇ ਭਰ ਦਾ ਨਾਮ ਰੋਸ਼ਨ ਕੀਤਾ ਹੈ। ਇਸ ਖੁਸ਼ੀ ਦੇ ਮੱਦੇਨਜ਼ਰ ਸਕੂਲ ਵਿੱਚ ਇੱਕ ਛੋਟਾ ਜਿਹਾ ਸਮਾਗਮ ਵੀ ਰੱਖਿਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਿੰਸੀਪਲ ਜਸਪਾਲ ਸੰਧੂ ਨੇ ਦੱਸਿਆ ਕਿ ਮੇਰੇ ਸਕੂਲ ਦੀਆਂ ਤਿੰਨ ਲੜਕੀਆਂ, ਜਿਨ੍ਹਾਂ ਵਿੱਚੋਂ ਹਰਸਿਮਰਨਜੀਤ ਕੌਰ ਪੁੱਤਰੀ ਪਰਮਜੀਤ ਟੂਰਾ ਨੇ 600 ਨੰਬਰਾਂ 'ਚੋਂ 594 ਨੰਬਰ ਲੈ ਕੇ ਪੰਜਾਬ 'ਚੋਂ ਸੱਤਵਾਂ ਸਥਾਨ ਹਾਸਲ ਕੀਤਾ ਹੈ। ਇਸ ਤਰ੍ਹਾਂ ਪਲਕ ਰਾਣੀ ਪੁੱਤਰੀ ਮੋਹਨ ਲਾਲ ਨੇ 600 ਨੰਬਰਾਂ 'ਚੋਂ 573 ਨੰਬਰ ਲਏ ਅਤੇ ਦੀਪਿਕਾ ਪੁੱਤਰੀ ਚਮਨ ਲਾਲ ਨੇ 600 ਨੰਬਰਾਂ 'ਚੋਂ 564 ਨੰਬਰ ਲੈ ਕੇ ਆਪਣੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਇਸ ਮੌਕੇ ਇਲਾਕੇ ਭਰ ਦੇ ਨਾਮਵਰ ਪਤਵੰਤੇ ਸੱਜਣਾਂ, ਸਕੂਲੀ ਬੱਚਿਆਂ ਦੇ ਮਾਪਿਆਂ ਨੇ ਅਤੇ ਸਕੂਲ ਦੇ ਸਟਾਫ ਨੇ ਬੱਚਿਆਂ ਦੇ ਗਲਾਂ ਵਿੱਚ ਫੁੱਲਾਂ ਦੇ ਹਾਰ ਪਾਏ ਅਤੇ ਢੋਲ ਵਜਾ ਕੇ, ਭੰਗੜੇ ਪਾ ਕੇ ਹੌਸਲਾ ਅਫਜ਼ਾਈ ਕੀਤੀ। ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ NRIs Jagmel Singh ਅਤੇ ਟੂਨੂ ਕਾਲੜਾ ਨੇ ਇਹਨਾਂ ਬੱਚਿਆਂ ਨੂੰ ਨਗਦ ਰਾਸ਼ੀ ਦੇ ਕੇ ਹੌਸਲਾ ਅਫਜ਼ਾਈ ਕੀਤੀ ਅਤੇ ਸਕੂਲ ਸਟਾਫ ਵੱਲੋਂ ਇਹਨਾਂ ਤਿੰਨਾਂ ਲੜਕੀਆਂ ਨੂੰ ਟਰੋਫੀਆਂ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਸਕੂਲ ਮੁਖੀ ਜਸਪਾਲ ਸੰਧੂ, ਸਰਪੰਚ ਵਿਨੇ ਕੁਮਾਰ ਬੰਗੜ, ਸੰਤ ਆਤਮਾ ਦਾਸ ਜੀ, ਚੇਅਰਮੈਨ ਕਮਲ ਕੁਮਾਰ, ਜਗਮੇਲ ਸਿੰਘ ਸੰਧੂ ਜਰਮਨ, ਬੀਬੀ ਰਣਜੀਤ ਕੌਰ ਜਰਮਨ, ਰਕੇਸ਼ ਕੁਮਾਰ ਬੱਬੂ ਆਸਟ੍ਰੇਲੀਆ, ਟੋਨੂ ਕਾਲੜਾ, ਲੈਂਬਰ ਰਾਮ ਕਲੇਰ, ਮੋਹਨ ਲਾਲ ਮੈਂਬਰ ਪੰਚਾਇਤ, ਗੁਰਜੀਤ ਸਿੰਘ ਆੜਤੀਆ, ਮਾਸਟਰ ਹਰਵਿੰਦਰ ਸਿੰਘ, ਮਾਸਟਰ ਯੋਗਰਾਜ ਚੰਦੜ, ਮਾਸਟਰ ਮਨਦੀਪ ਸਿੰਘ ਮਾਨ, ਸ਼ਰਨਜੀਤ ਸਿੰਘ, ਅਰਵਿੰਦਰ ਸਿੰਘ, ਨੈਂਸੀ ਰਾਣੀ, ਨੀਰੂ ਬਾਲਾ, ਰਮਨਦੀਪ ਕੌਰ ਕੈਂਥ, ਹਰਜੀਤ ਸਿੰਘ, ਪ੍ਰੋਮਿਲਾ ਦੇਵੀ, ਗੁਰਨਾਮ ਸਿੰਘ, ਸ਼ਮੀ ਕੁਮਾਰ ਹਾਜ਼ਰ ਸਨ। ਫਿਲੌਰ ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਵਿਸ਼ੇਸ਼ ਰਿਪੋਰਟ।
ਹਰਸਿਮਰਨ ਕੌਰ ਪੁੱਤ, 8ਵੀਂ ਵਿੱਚੋਂ ਟੌਪ ਕੀਤਾ ਹੈਗਾ, 600 ਵਿੱਚੋਂ 594 ਨੰਬਰ ਲਏ ਹੈਗੇ ਆ। ਤੁਸੀਂ ਆਪਣੇ ਦਾ ਨਾਮ ਰੋਸ਼ਨ ਕੀਤਾ, ਆਪਣੇ ਦਾ ਨਹੀਂ ਬਲਕਿ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਤੁਸੀਂ ਸੱਤਵਾਂ ਜਿਹੜਾ ਰੈਂਕ ਦਾ ਹਾਸਲ ਕੀਤਾ ਪੰਜਾਬ ਵਿੱਚੋਂ। ਕੀ ਕਹਿਣਾ ਚਾਹੁੰਦੇ ਆ, ਇਸ ਕਾਮਯਾਬੀ ਦਾ ਸਿਹਰਾ ਤੁਸੀਂ ਕਿਹਨੂੰ ਦੇਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਮੇਰੇ ਟੀਚਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇਸ ਮੁਕਾਮ ਤੇ ਆਉਣ ਲਈ ਬਹੁਤ ਮਿਹਨਤ ਕਰਵਾਈ। ਉਸ ਤੋਂ ਬਾਅਦ ਮੇਰੇ ਮਾਤਾ ਪਿਤਾ ਜੀ, ਜਿਨ੍ਹਾਂ ਨੇ ਮੈਨੂੰ ਪੜ੍ਹਨ ਲਈ ਉਤਸ਼ਾਹ ਵੱਲ ਦੁਆ ਕੀਤਾ ਕਿ ਪੜ੍ਹਾਈ ਕਰੋ, ਨਹੀਂ ਤਾਂ ਇੱਦਾਂ ਹੀ ਹੋ ਜਾਣਾ, ਮੀਨਜ਼ ਰੋਜ਼ਗਾਰ ਨਹੀਂ ਮਿਲਣਾ, ਘਰ ਦੇ ਕੰਮ ਕਰਨਾ ਪੈਣਾ ਆ। ਹਾਂਜੀ।
ਤੇ ਜਿਹੜੀ ਤੁਸੀਂ ਸਟੱਡੀ ਕਰਦੇ ਸੀ, ਤੁਸੀਂ ਟੀਚਿੰਗ ਕੀਤੀ ਹੈ ਜਾਂ ਟਿਊਸ਼ਨ ਰੱਖੀ ਸੀ ਜਾਂ ਤੁਸੀਂ ਆਪ ਸੈਲਫ ਸਟੱਡੀ ਕਰ ਰਹੇ ਸੀ?
ਟਿਊਸ਼ਨ ਵੀ ਰੱਖੀ ਸੀ ਤੇ ਸੈਲਫ ਸਟੱਡੀ ਵੀ ਕਰਦੀ ਹੁੰਦੀ ਸੀਗੀ ਰਾਤ ਨੂੰ, ਤੇ ਮੇਰੇ ਟੀਚਰਾਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ।
ਠੀਕ ਆ। ਤੇ ਜਿਹੜੇ ਹੋਰ ਬੱਚੇ ਹੈਗੇ ਆ ਸਕੂਲਾਂ 'ਚ, ਸਰਕਾਰੀ ਸਕੂਲਾਂ 'ਚ ਪੜ੍ਹਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਹੋਰ ਜਿਹੜੇ ਬੱਚੇ ਪੜ੍ਹਦੇ ਆ ਸਕੂਲਾਂ 'ਚ, ਉਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਪ੍ਰਾਈਵੇਟ ਵਾਲੇ ਹੀ ਬੱਚੇ ਪੜ੍ਹਦੇ ਹੁੰਦੇ, ਸਰਕਾਰੀ ਸਕੂਲ ਵਾਲੇ ਬੱਚੇ ਵੀ ਅੱਗੇ ਵੱਧ ਸਕਦੇ ਆ ਤੇ ਬਸ।
ਜੀ, ਸਾਡੇ ਟੀਚਰ ਬਹੁਤ ਸਪੋਰਟਿਵ ਆ, ਉਹ ਸਾਰੀਆਂ ਸਹੂਲਤਾਂ ਦਿੰਦੇ ਆ ਸਾਨੂੰ। ਤੇ ਸਾਡੇ ਪੇਰੈਂਟਸ ਨੇ ਵੀ ਸਾਨੂੰ ਬਹੁਤ ਮੋਟੀਵੇਸ਼ਨ ਦਿੱਤਾ ਕਿ ਤੁਸੀਂ ਪੜ੍ਹੋ, ਤੇ ਰਿਸ਼ਤੇਦਾਰ ਵੀ ਕਹਿੰਦੇ ਆ ਕਿ ਪੜ੍ਹ ਲਓ ਕਿ ਕੁਛ ਬਣ ਲਓ। ਜੀ। ਤੇ ਸਭ ਤੋਂ ਜ਼ਿਆਦਾ ਸਾਡੇ ਟੀਚਰਾਂ ਨੇ ਸਾਡਾ ਕੀਤਾ ਕਿ ਤੁਸੀਂ ਪੜ੍ਹੋ, ਫਿਰ ਅਸੀਂ ਪੜ੍ਹਾਂਗੇ, ਉਹਦੇ ਨਾਲ ਉਹਨਾਂ ਦਾ ਵੀ ਨਾਮ ਉੱਚਾ ਹੋਊਗਾ ਤੇ ਸਾਡੇ ਸਕੂਲ ਦਾ ਵੀ।
ਠੀਕ ਆ, ਅੱਗੇ ਪੁੱਤ ਤੁਹਾਡਾ ਜਾ ਕੇ ਕੀ ਬਣਨ ਦਾ ਇਰਾਦਾ ਹੈਗਾ, ਕੀ ਤੁਸੀਂ?
ਅੱਗੇ ਜਾ ਕੇ ਮੈਂ ਐਡਵੋਕੇਟ ਬਣਨਾ ਚਾਹੁੰਦੀ ਹਾਂ।
ਐਡਵੋਕੇਟ ਬਣਨਾ ਚਾਹੁੰਦੇ ਆ, ਯਾਨੀ ਕਿ ਪਬਲਿਕ ਸੇਵਾ ਕਰਨੀ ਚਾਹੁੰਦੇ ਹੋ, ਠੀਕ ਹੈ ਨਾ?
ਹਾਂਜੀ।
ਹੋਰ ਜਿਹੜੇ ਬੱਚੇ ਹੈਗੇ ਆ, ਜਿਹੜੇ ਹੋਰ ਪ੍ਰਾਈਵੇਟ ਸਕੂਲਾਂ ਨੂੰ ਜ਼ਿਆਦਾ ਤਰਜੀਹ ਦਿੰਦੇ ਹੈਗੇ ਆ, ਤਾਂ ਪੇਰੈਂਟਸ ਜਿਹੜੇ ਬੱਚਿਆਂ ਦੇ ਹੈਗੇ ਆ, ਉਹ ਪ੍ਰਾਈਵੇਟ ਸਕੂਲਾਂ ਨੂੰ ਜ਼ਿਆਦਾ ਭੱਜਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹਨਾਂ ਨੂੰ ਬਸ ਇੰਨਾ ਹੀ ਕਹਿਣਾ ਚਾਹੁੰਦੇ ਆ ਕਿ ਹਨਾ, ਪ੍ਰਾਈਵੇਟ ਸਕੂਲ ਵਿੱਚ ਜਿਹੜੀਆਂ ਸਹੂਲਤਾਂ ਨਹੀਂ ਮਿਲਦੀਆਂ, ਸਰਕਾਰੀ ਸਕੂਲ ਵਿੱਚ ਉਹ ਤੋਂ ਵੀ ਜ਼ਿਆਦਾ ਸਹੂਲਤਾਂ ਮਿਲਦੀਆਂ, ਜਿਹੜੀਆਂ ਕਿ ਪ੍ਰਾਈਵੇਟ ਸਕੂਲ ਵਿੱਚ ਨਹੀਂ ਹੈਗੀਆਂ।
ਠੀਕ ਆ। ਪਲਕ ਪੁੱਤਰ, ਤੁਸੀਂ 8ਵੀਂ ਕਲਾਸ ਚੋਂ ਤੁਸੀਂ ਜਿਹੜਾ ਰਿਜ਼ਲਟ ਆਇਆ ਹੈਗਾ, ਤੁਸੀਂ ਉਹਨਾਂ ਚੋਂ ਟੌਪ ਕੀਤਾ ਹੈਗਾ, ਠੀਕ ਹੈ ਨਾ? ਤੇ ਜਿਹੜਾ ਤੁਸੀਂ ਆਪਣੇ ਦਾ ਨਾਮ ਵੀ ਰੋਸ਼ਨ ਕੀਤਾ, ਆਪਣੇ ਮਾਪਿਆਂ ਦਾ ਨਾਮ ਵੀ ਰੋਸ਼ਨ ਕੀਤਾ ਔਰ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਕੀ ਕਹਿਣਾ ਚਾਹੁੰਦੇ ਆ, ਇਹ ਤੁਸੀਂ ਜਿਹੜੀ ਇੰਨੀ ਵਧੀਆ ਸਟੱਡੀ ਕੀਤੀ ਆ, ਵਧੀਆ ਰਿਜ਼ਲਟ ਆਇਆ, ਇਸ ਸਟੱਡੀ ਦੇ ਪਿੱਛੇ ਕਿਹਨਾਂ ਦਾ ਹੱਥ ਸੀ ਵਧੀਆ?
ਇਹ ਸਟੱਡੀ ਦੇ ਪਿੱਛੇ ਸਾਡੇ ਟੀਚਰਾਂ ਦਾ ਵੀ ਹੱਥ ਸੀ, ਜਿਹਨੇ ਸਾਨੂੰ ਪੜ੍ਹਨ ਲਈ ਮੋਟੀਵੇਟ ਕੀਤਾ। ਸਾਡੇ ਘਰਦਿਆਂ ਦਾ ਵੀ ਸੀਗਾ, ਸਾਡੇ ਰਿਸ਼ਤੇਦਾਰ ਵੀ ਸਾਰੇ ਜਿਹੜੇ ਕਹਿੰਦੇ ਵੀ ਪੜ੍ਹੋ, ਪੜ੍ਹ ਲਿਖ ਕੇ ਕੁਛ ਬਣੋ, ਸਾਰਿਆਂ ਦਾ ਹੱਥ ਹੈ ਵਿੱਚ।
ਠੀਕ ਆ। ਜਿਹੜੇ ਤੁਸੀਂ ਸਟੱਡੀ ਕਰਦੇ ਹੈਗੇ ਆ, ਇਹਦੇ ਵਿੱਚ ਕੋਈ ਟੀਚਿੰਗ ਕੀਤੀ ਸੀ ਜਾਂ ਤੁਸੀਂ ਕੋਈ ਟਿਊਸ਼ਨ ਵਗੈਰਾ ਰੱਖਦੇ ਸੀਗੇ ਜਾਂ ਟੀਚਰ ਹੀ ਇੰਨਾ ਵਧੀਆ ਤੁਹਾਨੂੰ ਟੀਚ ਕਰਦੇ ਹੈਗੇ ਆ?
ਟੀਚਰ ਵੀ ਟੀਚ ਕਰਦੇ ਬਹੁਤ ਵਧੀਆ, ਟਿਊਸ਼ਨ ਵੀ ਰੱਖੀ ਸੀ ਅਸੀਂ, ਸੈਲਫ ਸਟੱਡੀ ਵੀ ਕਰਦੇ ਸੀ।
ਠੀਕ ਆ, ਯਾਨੀ ਕਿ ਕੁੱਲ ਮਿਲਾ ਕੇ ਜਿਹੜੇ ਸਕੂਲ ਦੇ ਟੀਚਰ ਆ, ਤੁਹਾਨੂੰ ਵਧੀਆ ਯਾਨੀ ਕਿ ਸਟੱਡੀ ਕਰਾਉਂਦੇ ਆ ਨਾ?
ਹਾਂਜੀ, ਬਹੁਤ ਵਧੀਆ ਕਰਾਉਂਦੇ ਆ।
ਠੀਕ ਆ, ਹੋਰ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ, ਤੁਹਾਡੇ ਤੋਂ ਜਿਹੜੇ ਪ੍ਰੇਰਿਤ ਹੋ ਕੇ ਹੋਰ ਵਧੀਆ ਸਟੱਡੀ ਕਰਨ, ਕੀ ਕਹਿਣਾ ਚਾਹੁੰਦੇ ਤੁਸੀਂ?
ਹੋਰ ਬੱਚਿਆਂ ਨੂੰ ਕਹਿਣਾ ਚਾਹੁੰਦੇ ਆ ਵੀ ਅਸੀਂ ਇਹ ਨਹੀਂ ਆ ਵੀ ਸਿਰਫ ਪ੍ਰਾਈਵੇਟ ਸਕੂਲ ਦੇ ਨਿਆਣੇ ਹੀ ਨੰਬਰ ਲੈ ਸਕਦੇ ਆ, ਸਰਕਾਰੀ ਸਕੂਲ ਦੇ ਵੀ ਨੰਬਰ ਲੈ ਸਕਦੇ ਆ। ਤੇ ਸਾਨੂੰ ਇਦਾਂ ਨਹੀਂ ਕਰਨਾ ਚਾਹੀਦਾ ਵੀ ਆਪਾਂ ਪ੍ਰਾਈਵੇਟ ਸਕੂਲ ਦੇ ਲੱਗੀਏ, ਸਰਕਾਰੀ ਸਕੂਲ ਵੀ ਵਧੀਆ ਹੁੰਦਾ ਆ, ਉੱਥੇ ਵੀ ਲੱਗੋ।
ਸਰ, ਤੁਸੀਂ ਅੱਪਰਾ ਦੇ ਸਰਕਾਰੀ ਹਾਈ ਸਮਾਰਟ ਸਕੂਲ ਦੇ ਤੁਸੀਂ ਬਤੌਰ ਪ੍ਰਿੰਸੀਪਲ ਇੱਥੇ ਜੌਬ ਕਰ ਰਹੇ ਹੋ। ਸਰ, ਤੁਹਾਡੇ ਸਕੂਲ ਦੀਆਂ ਬੱਚੀਆਂ ਨੇ ਟੌਪ ਕੀਤਾ ਹੈਗਾ 8ਵੀਂ ਕਲਾਸ ਵਿੱਚੋਂ ਨਾ, ਪੰਜਾਬ ਭਰ ਚ ਵੀ ਅੱਵਲ ਆਈਆਂ ਹੈਗੀਆਂ ਤੇ ਡਿਸਟ੍ਰਿਕਟ ਵਿੱਚੋਂ ਵੀ ਅੱਵਲ ਆਈਆਂ ਹੈਗੀਆਂ। ਸਰ, ਮੌਕੇ ਤੇ ਇੱਥੇ ਕਾਫੀ ਉਹਨਾਂ ਦੇ ਪੇਰੈਂਟਸ ਵੀ ਆਏ ਹੈਗੇ ਆ, ਹੋਰ ਵੀ ਇਲਾਕਿਆਂ ਦੇ ਜਿਹੜੇ ਪਤਵੰਤੇ ਸੱਜਣ ਉਹ ਵੀ ਆਏ ਹੈਗੇ ਆ, ਉਹਨੇ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤਾ। ਸਰ, ਕੀ ਕਹਿਣਾ ਚਾਹੁੰਦੇ ਆ ਬੱਚਿਆਂ ਨੂੰ ਔਰ ਬੱਚਿਆਂ ਦੇ ਪੇਰੈਂਟਸ ਨੂੰ ਔਰ ਹੋਰ ਬੱਚਿਆਂ ਨੂੰ?
ਮੈਂ ਮਾਸਟਰ ਜਸਪਾਲ ਸੰਧੂ, ਸਕੂਲ ਮੁਖੀ, ਸਰਕਾਰੀ ਹਾਈ ਸਮਾਰਟ ਸਕੂਲ ਅੱਪਰਾ। ਅੱਜ ਮੈਨੂੰ ਦੱਸਦੇ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਔਰ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਪਿਛਲੇ ਦਿਨੀਂ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਜਿਹੜਾ ਰਿਜ਼ਲਟ ਆਇਆ 8ਵੀਂ ਦਾ, ਔਰ ਉਹਦੇ ਵਿੱਚ ਸਾਡੇ ਸਕੂਲ ਦੀ ਬੱਚੀ ਹਰਸਿਮਰਨਜੀਤ ਕੌਰ, ਜਿਹਨੇ ਪੰਜਾਬ ਵਿੱਚੋਂ 7ਵਾਂ ਰੈਂਕ ਹਾਸਲ ਕੀਤਾ ਔਰ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਸਥਾਨ ਜਿਹੜਾ ਹਾਸਲ ਕੀਤਾ ਆ। ਇਹਦੇ ਸੰਬੰਧ ਵਿੱਚ ਮੈਂ ਆਪਣੇ ਸਕੂਲ ਦੇ ਸਮੂਹ ਸਟਾਫ ਨੂੰ, ਬੱਚਿਆਂ ਦੇ ਮਾਪਿਆਂ ਨੂੰ ਔਰ ਬੱਚਿਆਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਹਾਂ ਕਿ ਉਹਨਾਂ ਨੇ ਆਪਣਾ ਨਾਂ, ਸਕੂਲ ਦਾ ਨਾਂ ਔਰ ਪੂਰੇ ਪਿੰਡ ਅੱਪਰੇ ਦਾ ਜਿਹੜਾ ਨਾਂ ਉਹ ਸਾਰੇ ਹਿੰਦੁਸਤਾਨ ਦੇ ਵਿੱਚ ਰੋਸ਼ਨ ਕੀਤਾ ਆ। ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਮੈਂ ਦੱਸਣਾ ਚਾਹੁੰਦਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਵੀ ਕੋਈ ਸਹੂਲਤਾਂ ਦੀ ਘਾਟ ਨਹੀਂ ਹੈ। ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਵਧੀਆ ਸਿੱਖਿਆ ਦਾ ਜਿਹੜਾ ਪੱਧਰ ਬਹੁਤ ਉੱਚਾ ਹੋ ਚੁੱਕਿਆ ਹੈ ਔਰ ਮਾਪਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਹ ਵੱਧ ਤੋਂ ਵੱਧ ਜਿਹੜੇ ਬੱਚੇ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਓ।
ਜੀ ਸਰ, ਜਿਹੜਾ ਇੱਥੇ ਇੱਕ NRI Sardar ji Jasmel Singh ji ਆਏ ਹੈਗੇ, ਉਹਨੇ ਬੱਚਿਆਂ ਦਾ ਹੌਸਲਾ ਅਫਜ਼ਾਈ ਵੀ ਕੀਤਾ ਮੌਕੇ ਤੇ, ਉਹਨਾਂ ਨੂੰ ਨਗਦ ਰਾਸ਼ੀ ਵੀ ਦਿੱਤੀ ਹੈਗੀ ਹੈ ਬੱਚਿਆਂ ਨੂੰ। ਉਹਨੇ ਕਿਹਾ ਵੀ ਲੜਕਿਆਂ ਨਾਲੋਂ ਲੜਕੀਆਂ ਜ਼ਿਆਦਾ ਨਾਮ ਰੋਸ਼ਨ ਕਰਦੀਆਂ ਹੈਗੀਆਂ। ਹਾਂਜੀ। ਇਦਾਂ ਦੇ NRI ਹੋਰ ਭਰਾਵਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ, ਜਿਹੜੇ ਬੱਚਿਆਂ ਦਾ ਹੋਰ ਮਨੋਬਲ ਉੱਪਰ ਉੱਭਰੇ?
ਹਾਂਜੀ, ਮੈਂ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਜਗਦੇਵ ਸਿੰਘ ਸੰਧੂ ਜਰਮਨ ਵਾਲੇ, ਜਿਹੜੇ ਕਿ ਹਮੇਸ਼ਾ ਸਕੂਲ ਦੇ ਨਾਲ ਜੁੜੇ ਰਹਿੰਦੇ ਆ ਔਰ ਹਮੇਸ਼ਾ ਸਕੂਲ ਦੀ ਸਹਾਇਤਾ ਕਰਦੇ ਆ। ਅੱਜ ਵੀ ਉਹਨਾਂ ਨੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਹੈ ਔਰ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਹੈ। ਦੂਜਾ ਮੈਂ ਧੰਨਵਾਦ ਕਰਨਾ ਚਾਹੁੰਦਾ ਟੋਨੂ ਕਾਲੜਾ ਜੀ, ਉਹਨਾਂ ਨੇ ਵੀ ਬੱਚਿਆਂ ਨੂੰ ਨਗਦ ਰਾਸ਼ੀ ਦਿੱਤੀ ਆ। ਔਰ ਮੈਂ ਸਾਰੇ NRI ਵੀਰਾਂ ਨੂੰ, ਅੱਪਰੇ ਦੇ ਹੋਰ ਪਤਵੰਤੇ ਸੱਜਣਾਂ ਨੂੰ ਕਿ ਆਪਾਂ ਗੋਲਡਨ ਸਿਟੀ ਦੇ ਵਾਸੀ ਆ, ਕਿ ਆਪਾਂ ਕੋਸ਼ਿਸ਼ ਕਰੀਏ ਕਿ ਵੱਧ ਤੋਂ ਵੱਧ ਸਰਕਾਰੀ ਸਕੂਲ ਦੇ ਬੱਚਿਆਂ ਦੀ ਮਦਦ ਕਰੀਏ ਤਾਂ ਕਿ ਇਹ ਵੀ ਵਧੀਆ ਤਰੀਕੇ ਨਾਲ ਆਪਣੇ ਪਿੰਡ ਦਾ ਨਾਂ ਰੋਸ਼ਨ ਕਰ ਸਕਣ।